ਜਾਗਰਾਂ ਚੱਲ ਪਿਆ ਹੋਣਾ ਤੇ ਸੁਮਨ ਨੇ ਜਾਂਦੀ ਨੇ ਭੇਟਾ ਗਉਣੀਆਂ ਅੱਜ ਮੂੜੀਆਂ ਦੋ ਨਾਂ ਲਾ ਕੇ ਮਹਾਰਾਜ ਜੀ ਦੇ ਬੇਤੇ ਨੇ ਪਾਸਾ ਦੇ ਚਲੋ ਸ਼ੋਕ ਜੀ ਦੋ ਹੱਥ ਤਾਂ ਜਾ ਕੇ ਮਾਰੋ ਤੜਗਾ ਆਂ ਚਲੋ ਲੱਗੋ ਲੈਣ ਚ ਇਹ ਮੜੇ ਚੱਕ ਦਿਖਾ ਦੇ ਇਹ ਵੀ ਚੀਜ਼ ਠੀਕ ਹੈ ਇਹ ਵੀ ਚੀਜ਼ ਸੋਹਣੀ ਆ ਉਹ ਆਹ ਸੋਹਣਾ ਨੂੰ ਆਪਣੀ ਲੋਬੀ ਚ ਗਿਫਟ ਪੈਕ ਕਰ ਦੇ ਆ ਗਏ ਘਮਾਰ ਮੰਡੀ ਤੇ ਹੁਣ ਆਪਾਂ ਚੱਲਾਂਗੇ ਜਸਨ ਵਾਲਿਆਂ ਦੇ ਚਕਨਮਤ ਦੇ ਵਿੱਚ ਆ ਜੀ ਕਿੰਨੇ ਹੋਗੇ ਕੈਮਰਸ ਚਾਹੀਦੇ ਹਾਂ ਹਾਂਜੀ ਹਾਂਜੀ ਹਾਂ ਮੈਨੂੰ ਨਹੀਂ ਆਉਂਦੀ ਮੇਰੀ ਹਾਂਜੀ ਆ ਵੀ ਸੁਣੋ ਇਹਦੀ ਬਸਟ ਹੈ ਜੀ ਇਹ ਦਿਖਾਈ ਛੱਲੇ ਦਰਬਾਰ ਸਾਹਿਬ ਵੀ ਉਹ ਦਰਬਾਰ ਤੋਂ ਬਾਕੀ ਫਿਰ ਆ ਜਾਂਦੇ ਆ ਜੀ ਇਹ ਫਿਰ ਆਇਲ ਦੇ ਦਿੰਦੇ ਹਾਂ ਹਾਂਜੀ ਥੋੜੇ ਜਾਂ ਹਾਰਮਿਕ ਧਾਰਮਿਕ ਦੇ ਦੋ ਵਧੀਆ ਧਾਰਮਿਕ ਲਾ ਵੀ ਸਕਦਾ ਹਾਂ ਸਰਵਾਰ ਜੀ ਹਾਂਜੀ ਸਰਵਾਰ ਫਿਰ ਸਰਵਾਰ ਸਾਹਿਬ ਜੀ ਬੈਸਟ ਹੈ ਜੀ ਉਹ ਤੁਹਾਨੂੰ ਜਾਇਆ ਬਾਈਕ ਫੇਮ ਦੇ ਦੋ ਇਹ ਵੀ ਖਾਣਾ ਸਮਝਿਆ ਰਿਹਾ ਪਿਆ ਦੇਖ ਰਿਹਾ ਇਹ ਮੜੇ ਚਾੱਕੀ ਦੇਖਣੀ ਠੀਕ ਹੈ ਇਹ ਵੀ ਚੀਜ਼ ਸੋਹਣੀ ਆ ਅਬ ਸ਼ੂਜ਼ ਦੀ ਜਿੱਦਾਂ ਸ਼ਾਪ ਆ ਉਹਦੇ ਤੇ ਕੋਈ ਗੱਲ ਉਹਦਾ ਉਹਦਾ ਕੋਈ ਗੱਲ ਨਹੀਂ ਨਹੀਂ ਕੁਝ ਨਹੀਂ ਹੁੰਦਾ ਇਹ ਤਾਂ ਉਹ ਤਾਂ ਬਾਲੇ ਛੋਟੇ ਆ ਇਹ ਵੱਡੇ ਨੇ ਇਹ ਵੱਡੇ ਆ ਆ ਆ ਦਿਖਾਏ ਔਖੀ ਘੜੀ ਨਾ ਦੇਖਣ ਦੀਆਂ ਇਹ ਛੋਟਾ ਪਾਉਂਗਾ ਵੀ ਇਹ ਕਾਫੀ 10000 ਪਲੱਸ ਹੀ ਹੈ ਨਾ ਜਿਹੜੇ ਆ ਵੈਸੇ ਕਹਿਣ ਵਾਸਤੇ 7500 ਇਹ ਵੱਡੇ ਆ ਜਾਂਦੇ ਆ ਤੇ ਕਾਹ ਆ ਜਾਂਦੇ ਆ ਇਹ ਕਿੰਨੇ ਬੱਚੇ ਨੇ ਇਹ ਅੱਜ ਕੱਲ ਦਰਸ਼ਕੀ ਛੋਟੇ ਨੇ ਛੋਟੇ ਚ ਲੈਣਾ ਫੇ ਛੋਟੇ ਚ ਹੀ ਹੈਗਾ ਉਹ ਦੇਖ ਲੋ 2850 ਵਿੱਚ ਮੈਂ ਹਾਂ ਇਹ ਦਿਖਾਏ ਨੂੰ ਮੋੜੇ ਇੱਕ ਆਸੇ ਨਹੀਂ ਲੋਕੀ ਵਾਸਤੇ ਇਹ ਕਿੰਨੇ ਕਿੰਨੇ ਤੋਂ ਸ਼ੁਰੂ ਹੁੰਦੇ ਆਈ ਜੀ ਇਹ ਆਪਾਂ 2850 ਦੇ ਜੀ ਪਿੱਛੇ ਦੀ ਹੈਂਗਿੰਗ ਵਾਸਤੇ ਨਹੀਂ ਨਾ ਪਿੱਛੇ ਲੱਗਿਆ ਨਹੀਂ ਇਹ ਤਾਂ ਘਰ ਵਾਸਤੇ ਬਾਅਦ ਚ ਦੇਖ ਲਈ ਪਹਿਲਾਂ ਦੁਕਾਨ ਨੂੰ ਉਹਨਾਂ ਦੇ ਉਹ ਤਾਂ ਲਈ ਮੈਂ ਹਾਂਜੀ ਉਹ ਦੁਕਾਨ ਜਿਹੜਾ ਚੀਜ਼ ਦੇਖਣਾ ਹੈ ਯਾਰ ਪਹਿਲਾਂ ਉਹ ਦੇ ਹਾਂਜੀ ਉਹ ਦੇਖਣੋਂ ਥਾੜਾ ਚੰਗੀਆਂ ਬੇਵੀ ਵੀ ਸੋਹਣੇ ਆਉਂਦਾ ਇਹਨਾਂ ਦੀ ਕਿੰਨੇ ਦੀ ਰੇਂਜ ਸ਼ੁਰੂ ਹੋ ਜਾਂਦੀ ਹੈ ਇਹ ਬਾਈ ਸਿੱਧੀਆਂ ਦੀ ਗਈ ਹੈ ਆਹ ਨਹੀਂ ਦੇ ਸਕਦੇ ਹਾਂ ਦੋ ਤੋ ਕਰੋ ਕਿਨੇ ਉਹ ਨਾਰਮਲ ਜਿਹਾ ਚ ਆ ਜਾਂਦਾ ਉਹ ਸਿਨਰੀਆਂ ਮੇਰੇ ਹਿਸਾਬ ਨਾਲ ਨਾ ਹੋਰਸ ਵੀ ਹੈਗੇ ਤੁਹਾਡੇ ਕੋਲੇ ਜੀ ਹੋਰਸ ਇੰਦੇ ਹੋਰਸ ਜਦੋਂ ਆਉਂਦੇ ਨੇ ਰੁਕੀ ਕੋਲ ਬਹਿਮ ਹੋ ਜਾਂਦਾ ਕੋਡ ਰੇਡ ਕਰਾ ਦਿੰਦਾ ਇੰਦੇ ਕਿਹੜੇ ਵਾਲੀ ਨਾਮ ਦਰਬਾਰ ਸਾਹਿਬ ਹੈਗਾ ਹਾਂ ਗਿਫਟ ਪਾਰ ਕਰ ਦਿੰਦੇ ਆ ਬੁੱਧਾ ਜੀ ਵੀ ਕਿਵੇਂ ਸਮਝੇ ਹੂੰ ਬੁੱਧਾ ਜੀ ਵੀ ਕਿਵੇਂ ਸਮਝੇ ਫੋਟੋ ਆਹ ਬ੍ਰੇਸ ਦੂਸਰੇ ਆ ਨਾ ਬੈਲ ਟਾਈਪ ਬੜੇ ਹੋਏ ਆਹ ਵਾਲੇ ਤੇ ਹੈਂਡ ਮੇਡ ਹੈ ਜੀ ਪ੍ਰੋਪਰ ਓਕੇ ਕੀ ਰੇਂਜ ਸਰ ਇਹ 4500 ਦੀ ਰੇਂਜ ਹੈ ਜੀ ਓਕੇ ਇਹ ਪੇਪਰ ਤਾਂ ਨਹੀਂ ਫਟਣ ਦਾ ਹੁੰਦਾ ਕੋਈ ਜਿਹੜੇ ਟਿੱਕੀ ਚੇਜ਼ ਬਣਾ ਰਹੇ ਨੇ ਹਾਂ ਨਾ ਫਟੂ ਨਹੀਂ ਹੁੰਦਾ ਜੀ ਸਹੀ ਗੱਲ ਆ ਫੁੱਲ ਰੇਟ ਆ ਗਿਆ ਨਾ ਵੀਰੇ ਹਾਂ ਜੀ ਇਹ ਕੰਨਸ ਦੇ ਵਿੱਚ ਹੈ ਜੀ ਓਕੇ ਤੇ ਆ ਮਰ ਆਹ ਦਾ ਆਹ ਸੋਹਣਾ ਨੂੰ ਆਪਣੀ ਲੌਬੀ ਚ ਸੋਫਿਆਂ ਦੇ ਪਿੱਛੇ ਮੈਂ ਸੋਚ ਰਹੀ ਹਾਂ ਜਨਾ ਹੈਗੇ ਵੱਡੇ ਆ ਸਾਈਜ਼ ਚ ਹੈਗੇ ਮੇਰਾ ਕੱਟਿਆ ਨੀ ਉਹ ਠੀਕ ਆ ਜਿਹੜਾ ਆਪਾਂ ਪਹਿਲਾਂ ਦੇਖਿਆ ਸੀ ਉਹਨੇ ਚਲੋ ਉਹ ਕਰ ਦਿਓ ਪੈਗ ਵੀਰ ਓਕੇ ਮਸਾਲੇ ਮੂਰਾ ਵਾਲੀ ਨਹੀਂ 15 ਤੱਕ ਤੂੰ ਆਪਾਂ ਨੂੰ ਇਹ ਹੈਗਾ ਬਾਈ ਆ ਪਾਲ ਤੋਂ ਆ ਕੇ ਏ ਇੱਥੇ ਫਿਰ ਤੁਸੀਂ ਆਪ ਜਾਨੀ ਕਿ ਬਣਾਉਨੇ ਹੋ ਸਾਰਾ ਕੁਝ ਆ ਇਧਰ ਆ ਮਹਾਰਾਜ ਜਿੰਦਕੌਰ ਦੀ ਕਿੰਨੇ ਦੀ ਆ ਇਹ ਹੈਗੀ 5 ਫੁੱਲ ਦੀ ਆ ਮਹਾਰਾ ਰਣਜੀਤ ਸਿੰਘ ਦੀ ਸੇਮ ਪ੍ਰਾਈਸ ਹੋ ਰਿਹਾ ਹੈ। ਅੱਛਾ ਸਾਰੀਆਂ ਦੇ ਇੱਕੋ ਹੀ ਆ। 35 ਆ ਦਰਬਾਰ ਸਾਹਿਬ ਆ ਨਾ ਆਪਣ ਜਿਹੜੇ ਬੁਟੀਕ ਦੇ ਆ। ਹਾਇਰ ਬੁਟੀਕ ਲੱਗਾ ਆ ਗਿਆ। ਹਾਂ ਇਹ ਇੱਥੇ ਹੀ ਗਏ ਵੇ ਸਾਰਾ। ਕਰਤਾ ਪੈ ਗਿਆ ਜੀ। ਚਲੋ। ਉੱਗਲੇ ਰੱਖਾ ਦੇਣ। ਚਲੋ ਹੀ ਚਲੋ। ਹੋਰ ਘਰ ਵਾਸਤੇ ਫੇਰ ਲੈ ਜੀ। ਹਾਂ ਫੇਰ ਲੈ ਰਿਹਾ ਹਾਂ। ਚਲੋ। ਚਲ ਜੀ। ਪਕਾ ਲਉਣੀ ਹੋਰ ਕਿਛ ਆਪਣੇ ਕੋਈ। 20 ਤਾਂ ਬਣਾਉਂਦੇ ਰਹਿੰਦੇ ਆ ਰੋਜ਼ ਹੀ। ਕਿਹੜੇ ਚਾਹੀਦੇ ਕਿਹੜੇ ਆਪਾਂ ਨੂੰ। ਮਤਲਬ ਮੈਨੂੰ ਉਦਾਂ ਦਾ ਕੋਈ ਚਾਈ ਦਾ ਹੋਵੇ। ਜੀ। ਥੋੜਾ ਜਿਹਾ ਬਟ ਸਾਈਜ਼ ਥੋੜਾ ਜਿਹਾ ਲੰਬਾ ਲੈਣਾ ਆਪਣਾ ਉਹ ਸਾਡੇ ਕੋਲ ਕੋਈ ਦੁਕਾਨਾਂ ਲੱਗ ਕੇ ਜਿਹਾ ਨਾ ਜਰਾ ਜਿਹਾ ਪੂਨਾ ਮੈਚਿੰਗ ਉਹਦੇ ਨਾਲ ਤਾਂ ਕੁਝ ਥੀਮ ਵਾਲਿਆ ਨਹੀਂ ਬਣ ਜਿਵੇਂ ਥੋੜਾ ਜਿਹਾ ਡਿਜ਼ਾਈਨ ਹੋਰ ਵੀ ਹੋ ਜਾਣ ਉਹ ਫਲਾਵਰ ਪਾਟਸ ਵਗੈਰਾ ਹੋ ਜਾਣਗੇ ਜੀ ਪਰ ਆ ਜੀ ਲਾਓ ਤੁਸੀਂ ਇਹਨਾਂ ਚੀਜ਼ ਬੜੀਆ ਹੋ ਅੰਟੀਗਰੀਆ ਡਿਫਰੈਂਟ ਆ ਕੋਕੀ ਜਿਹਾ ਥੋੜਾ ਚਲੋ ਜੀ ਜੱਸਾ 8 ਗੈਲਰੀ ਅੱਛਾ ਤੁਸੀਂ ਅੱਜ ਆਏ ਮੈਂ ਤਾਂ ਅੱਜ ਆਇਆ ਮੈਂ ਤਾਂ ਬਹੁਤ ਵਾਰ ਆਇਆ ਚਲੋ ਕੱਲ ਉਹਨਾਂ ਨੂੰ ਗਿਫਟ ਦਵਾਇਆ ਉਹ ਜੀ ਆਇਆ ਲਓ ਇਹਦਾ ਗੀ ਪੋਖਹ ਇਹ ਹਣ ਥੋੜੀ ਖਾਵਾਂਗੇ ਸ਼ਗਰ ਕਾਂਦੀ ਸਿਆਲਾਂ ਦਾ ਤੋਹਫਾ ਤੁਸੀਂ ਵੀ ਜ਼ਰੂਰ ਖਾਇਆ ਕਰੋ ਬਹੁਤ ਫਾਇਦੇ ਆ ਇਹਦੇ ਖਾਣ ਦੇ ਚਲੋ ਦੋਖਾ ਮਤਲਬ ਸਿਆਲਾਂ ਦਾ ਦੋਖਾ ਇਹ ਖਾ ਤੂੰ ਗੁਣਾ ਨਾਲ ਭਰਪੂਰ ਆ ਲਓ ਜੀ ਡਾਈਟ ਤੇ ਸਿਹਤ ਦਾ ਪੂਰਾ ਧਿਆਨ ਰੱਖਦੇ ਹੋਏ ਹੁਣ ਮਹਾਰਾਜ ਜੀ ਹੁਣੀ ਖਾਣਗੇ ਗੋਲਚਾ ਗੋਲਚੇ ਛੋਲੇ ਪੂਰਾ ਪੂਰਾ ਧਿਆਨ ਰੱਖਦੇ ਆ ਡਾਈਟ ਖਾਣ ਦਾ ਨਹੀਂ ਆ ਵੇਰੀ ਨਾਈਸ ਉਧਰ ਕੋਲਚੇ ਤਿਆਰ ਹੋ ਜਾਂਦੇ ਉਹਦੇ ਕੋਲਚੇ ਸਵਾਦ ਹੁੰਦੇ ਆ ਬਾਈ ਦੇ ਇਹਨਾਂ ਨੇ ਸਕੀਮ ਨਾਲ ਰੇੜੀਆਂ ਲਾਈਆਂ ਹੋਈਆਂ ਦੇਖ ਲਓ ਵੀ ਇਧਰੋਂ ਮਿਰਚ ਵੱਧ ਵਾ ਕੇ ਉਧਰ ਜੂਸ ਵਾਲੀ ਹਾਂ ਆਜੋ ਵੀ ਕੋਲਚੇ ਖਾਣ ਦੇ ਸ਼ਕੀਨ ਕਿਹੜੇ ਕਿਹੜੇ ਆ ਖੇਚ ਕੇ ਰੱਖ ਕੰਮ ਨੂੰ ਹਾਂ ਪੂਰਾ ਪੂਰਾ ਚੱਲ ਰਿਹਾ ਹਾਂਜੀ ਫ੍ਰੈਂਡਲੀ ਆਪਾਂ ਗਿਫਟ ਆ ਜਿਹੜਾ ਉਹ ਲੈ ਆਂਦਾ ਤੇ ਦੇਣਾ ਕਿਨੂੰ ਆ ਇਹ ਆਪਾਂ ਕੱਲੋਂ ਤੁਹਾਨੂੰ ਦੱਸਾਂਗੇ ਕਿ ਨਹੀਂ ਹੈਨਾ ਜੀ ਅੱਜ ਸਾਡੇ ਕੋਲ ਆਈ ਹੈ ਜਸਲੀਨ कौर ਅੱਠ ਵੀ ਹੋਣ ਲੱਗ ਪੜ੍ਹ ਅੱਠ ਦਿਨ ਵੀ ਓਟ ਹੁਣ ਤਾਂ ਤੂੰ ਚੰਗੀ ਜਾਨੀ ਆ ਜਿਸ਼ਲੀਨ ਕੋਰ ਮੂਟੋ ਅੱਜ ਤੂੰ ਕਿੱਥੇ ਲੈ ਕੇ ਕਿਹ ਆਇਆ ਪਹਿਲਾਂ ਤਾਂ ਐਂ ਦੱਸ ਹੈ ਕਿਹੜੀ ਫੋੜੀ ਨਹੀਂ ਦਿੱਕੀ ਸੀ ਬੱਲੇ ਇਹ ਗਿਫਟ ਕਾਹਦਾ ਵਾ ਤੈਨੂੰ ਐਂ ਮੈਨੂੰ ਦੱਸਿਆ ਨਹੀਂ ਤੂੰ ਬਰਥਡੇ ਗਿਫਟਾ ਬਰਥਡੇ ਬਰਥਡੇ ਦਾ ਇਹ ਤੇਰਾ ਬਾੜੀ ਦੂਰ ਪਿਆ ਯਾਰ ਕਿੰਨੀ ਤਰੀਕ ਨੂੰ ਤਦੋਂ ਤੇਰਾ ਬਾਰਡੇ ਨਹੀਂ ਪਤਾ ਮੋਟੋ ਹੈ ਟਮਾਂਟੀ 3 ਨੂੰ ਬਰਥਡੇ ਆ ਇੱਕ ਕੁੜੀ ਨਾ ਬਾਹਰ ਲੈ ਘੜੀ ਖੜੀ ਉੱਥੇ ਹੈ ਨਾ ਉਹ ਨਿੱਕੀ ਜਿਹੀ ਹੈ ਦੀ ਹੈ ਨਾ ਸਾਡੇ ਵਾਲਾ ਕੁੜੀ ਉਹ ਦੋ ਕੁੜੀ ਹੁਣ ਕਿਹੜੀ ਕਲਾਸ ਚ ਹੋਗੀ ਯੂ ਜੀ ਜੂ ਪੀ ਜੀ ਤਾਂ ਐਕਟਿੰਗ ਵੀ ਕਰ ਲੈਣੀ ਆ ਹੈ ਜਿਸਲੀਨ ਓ ਪੋਈ ਮੇਸ਼ਨ ਆ ਰੱਕ ਯਾਰ ਸ਼ਨਾਮਾ ਸ਼ਨਾ ਆਏ ਆਪਾਂ ਬਾਅਦੋਂ ਚੱਕ ਲਾਂਗੇ ਕੋਈ ਨਹੀਂ ਸਪਾਈ ਨਹੀਂ ਉਹ ਕੋਈ ਨਾ ਯਾਰ ਸਪਾਈ ਦਾ ਬੜਾ ਧਿਆਨ ਰੱਖ ਲਿਆ ਕਰ ਚਲੋ ਜੀ ਬਸ ਆਪਾਂ ਬਾਅਦੋਂ ਚੱਕਾਂਗੇ ਇਹਨਾਂ ਰੱਖ ਲਓ ਥੈਂਕ ਯੂ ਚਲੋ ਜੀ ਜਿਹੜੇ ਤੂੰ ਬੜਾ ਹੁੰਦੇ ਆ ਉਹ ਸ਼ਨਾ ਨਹੀਂ ਹਾਂ ਸ਼ਨਾ 2 little black but sitting on the wall while greeting ਅ ਅ ਦ ਨੇਮ ਪੋਏ ਫਲਾਈ ਅਵੇ ਪੀਟਰ ਫਲਾਈ ਅਵੇ ਪੋਏ ਕਮ ਬੈਕ ਪੀਟਰ ਕਮ ਬੈਕ ਪੋਏ ਹਾਂ ਕੋਈ ਪੰਜਾਬੀ ਚ ਨਹੀਂ ਆਉਂਦੀ ਪੋਇਮ ਹਾਂ ਪੰਜਾਬੀ ਸਕੂਲੇ ਵੀ ਨਹੀਂ ਸਿਖਾਉਂਦੇ ਉਹ ਜਾ ਯਾਰ ਕਹਿਆ ਨਹੀਂ ਤੂੰ ਕਹੇ ਪੰਜਾਬੀ ਦਾ ਲਾਓ ਸਾਨੂੰ ਨਹੀਂ ਰੋਦੇ ਨਹੀਂ ਤੇ ਹਿੰਦੀ ਚ ਸੁਣਾ ਦੋ ਪੰਜਾਬੀ ਸਰ ਕਿਹੜੀ ਕਲਾਸ ਚ ਸ਼ੁਰੂ ਹੋਣੀ ਹੈ ਜਾ ਕੇ ਫਸਟ ਅਗਲੇ ਸਾਲ ਅਗਲੇ ਸਾਲ ਬੱਟਚ ਹੋ ਜੈਣੀ ਆ ਚਲ ਹਣ ਹਿੰਦੀ ਚ ਸੁਣਾ ਦੇ ਕਾ ਫਿਰ ਹਾਤੀ ਰਾਜ ਹਾਤੀ ਰਾਜ ਕਹਾਂ ਚਲੇ ਸੁਢ ਹਿਲਾ ਕਰ ਕਹਾਂ ਚਲੇ ਮੇਰੇ ਘਰ ਵੀ ਆਉਣਾ ਹਲਵਾ ਫੁਲੀ ਖਾਉਣਾ ਆਉ ਬੈਠੋ ਕੁਰਸੀ ਪਰ ਕੁਰਸੀ ਬੋਲੀ ਚਟਪਟ ਚਟਪਟ ਬੀ ਟਟਰ ਪਟਰ ਆ ਮੋਰ ਗਾਣਾ ਵੀ ਆਉਂਦਾ ਤੈਨੂੰ ਮੈਨੂੰ ਪਤਾ ਕੋਈ ਗਾਣਾ ਸੁਣਾ ਚੱਕ ਮਾਜ ਤੇਰਾ ਫੇਵਰੇਟ ਗਾਣਾ ਕਿਹੜਾ ਤੁਹਾਡਾ ਕੋਈ ਗਾਣਾ ਬਨ ਯਾਦ ਹੀ ਨਹੀਂ ਹੁੰਦਾ ਹਾਂ ਤੂੰ ਹੋਰ ਸੁਣਾ ਦੇ ਕੋਈ ਨਹੀਂ ਮੈਂ ਲਗਾ ਰਹੀ ਤੂੰ ਜਿੰਦੀ ਮੇਰੀ ਰੰਗ ਦੇ ਲਗਾ ਰਹੀ ਆ ਉਹ ਵਾਲਾ ਉਹ ਮਤੇ ਮਾਂ ਮੇਰਾ ਵਿਆਂਦਾ ਨਹੀਂ ਮਾਂ ਮੇਰਾ ਵਿਆਂਦਾ ਨਹੀਂ ਹਾਂ ਚਲ ਫਿਰ ਹੋਰ ਸੁਣਾ ਦੇ ਕੋਈ ਹੋਰ ਕੋਈ ਆਂਦਾ ਹੀ ਨਹੀਂ ਤੈਨੂੰ ਕਿਹੜਾ ਹੁੰਦਾ ਉਹ ਸੁਣਾ ਦੇ ਮੈਨੂੰ ਕੋਈ ਆਂਦਾ ਨਹੀਂ ਮੈਂ ਯਾਰ ਆਉਂਦਾ ਤੈ ਉਹ ਚੋ ਤੁਸੀਂ ਸਿਰਾ ਕਰੋ ਜੀ ਅਸੀਂ ਸਿਰਾ ਕਰਾਂਗੇ ਉਹ ਵਾਲਾ ਉਹ ਬੋਲੀ ਆਉਂਦੀ ਉਹ ਬੋਲੀ ਆਉਂਦੀ ਹੋਊਗੀ ਬੋਲੀ ਆਉਂਦੀ ਹੋ ਬੋਲੀ ਤਾਂ ਆਉਂਦੀ ਉਹ ਨਾ ਜਮੀ ਬਈ ਚਲੋ ਬਈ ਮੇਰੇ ਮਾਪੇ ਦਾ ਬਿਆ ਮੈਨੂੰ ਗੱਡੇ ਗੱਡੇ ਦਾ ਸਹੀ ਸਾਰੇ ਜਮੰਗੇ ਚਿੱਟੇ ਦੰਦ ਕਰਾ ਦੇ ਪਰ ਕਿਸੇ ਤਾਂ ਮੈਂ ਆਹ ਬਾਜੀ ਬਾਜੀ ਬਾਹ ਹੁਣ ਆਪਾਂ ਪਹੁੰਚ ਚੁੱਕਿਆ ਰਾਏਕੋਟ ਰਾਏਕੋਟ ਅੱਜ ਹੈਗਾ ਜਗਰਾਤਾ ਜਿਗਰਾਤੇ ਤੇ ਸੱਦਿਆ ਸੀ ਆਪਾਂ ਨੂੰ ਵੀ ਥੋੜਾ ਜਿਹਾ ਲੁਧਿਆਣੇ ਆਪਾਂ ਤੁਹਾਨੂੰ ਪਤਾ ਵੀ ਗਿਫਟ ਲੈਣੇ ਸੀਗੇ ਕੱਲੂ ਇੱਕ ਬਹੁਤ ਹੀ ਵਧੀਆ ਘੈਂਟ ਜਿਹਾ ਸਰਪ੍ਰਾਈਜ਼ ਆ ਸਾਰਿਆਂ ਲਈ ਉਹਦਾ ਬਲੌਗ ਆਪਾਂ ਪਾਵਾਂਗੇ ਪਰਸੋਂ ਨੂੰ ਪਰ ਕੱਲ੍ਹ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਜਿਹੜੇ ਗਿਫਟ ਕੁਪ ਲੈਏ ਆ ਉਹਨਾਂ ਦੇ ਲਈ ਤੇ ਹੁਣ ਆਪਾਂ ਥੋੜਾ ਜਿਹਾ 2-4 ਕੰਮ ਹੋਰ ਸੀਗੇ ਲੁਧਿਆਣੇ ਉਹ ਕਰ ਕਰਾ ਕੇ ਥੋੜਾ ਲੇਟ ਹੋਗੇ ਤੇ ਮੱਲਾ ਦਾ ਜਾਗਰ ਚੱਲ ਪਿਆ ਹੁਣਾਂ ਤੇ ਸੋਮਨ ਨਹੀਂ ਜਾਂਦੀ ਨੇ ਭੇਟਾ ਗਉਂਦੀ ਆ ਇਹ ਤਾਂ ਤਿਆਰੀ ਕਰੀ ਜਾਂਦੀ ਆ ਕਹਿੰਦੀ ਉਹ ਲੁਧਿਆਣੇ ਦੀ ਵੀ ਲੱਗੀ ਵੀ ਆ ਕਹਿੰਦੀ ਚਲੋ ਬੋਲਾ ਬਾ ਆਇਆ ਹੈ ਮਾਤਾ ਨੇ ਬੁਲਾਇਆ ਹੈ ਅਰੇ ਹੁਣ ਯਾਰ ਹੁਣ ਤਿਆਰ ਹੋ ਜੋ ਹੋ ਜੋ ਲਾਓ ਘਰਾਂ ਫਿਰ ਤੁਨਾਂ ਪਰ ਉੱਥੇ ਜਾ ਕੇ ਤੁਸੀਂ ਇੱਕ ਝਲਕੀ ਵੀ ਦਿਖਾਉਣੀ ਆ। ਉਹ ਦੋਨੋਂ ਕਰੀ ਜਾਂਦੀ ਆ ਜੋਤਾਂ ਨਹੀਂ ਲੱਗੀ ਹੋਈ ਇੱਥੇ ਖਾਣ ਨੂੰ ਕੀ ਹੋ? ਉੱਥੇ ਖਾਣ ਨੂੰ ਕੀ ਹੋ? ਓਏ ਝੂਟ ਝੂਟ ਕਿਉਂ? ਉਹ ਤਾਂ ਹੁਣ ਰਾਤ ਨੂੰ ਰੋਟੀ ਦਾ ਟਾਈਮ ਹੋਇਆ ਹੋਇਆ ਸੀ ਕੁਛ ਖਾਧਾ ਨਹੀਂ ਅਜੇ ਆਪਾਂ ਦੁਪਹਿਰ ਸ਼ਾਮ ਦਾ ਖਾਣਾ। ਉੱਥੋਂ ਦੀ ਕੀ ਨਹੀਂ ਆ ਕੀ ਹੋਈ ਬਚਾਰ। ਮੈਂ ਵੀ ਦੋ ਚਾਰ ਪੰਪੂ ਦੇਤੇ ਮੈਂ ਕਿਹਾ ਛੋਲੇ ਪੂਰੀਆਂ। ਨਾ ਚਲੋ ਹੁਣ 2 ਮਿੰਟ ਬੰਦ ਕਰਿਓ। ਦਹੀਂ ਭੱਲੇ ਟਿੱਕੀ ਮੰਜੂਰੀਅਨ ਇਹ ਆ ਕੋ ਹੂਗਾ ਕੀ ਕਰਨੰਦੇ ਨੂੰ ਜਿਹੜੀ ਆਪਾਂ ਬਣਾਉਂਨੇ ਨੇ ਘਰੇ ਪਾਓ ਭਾਜੀ ਨਿਊਡਲ ਸਾਰਾ ਕੋਸ ਹੋਊਗਾ ਤੁਸੀਂ ਛੇਦੀ ਕਰੋ ਉਹ ਕਰ ਰੈਕੋੜ ਤਾਂ ਪਾ ਗਏ ਇਧਰ ਚਲ ਕੀ ਲਾਉਣੀ ਆ ਜਾਂ ਕਿ ਤੁਸੀਂ ਦੋ ਹੱਥ ਖੜੇ ਕਰਕੇ ਨਕਾਰਾ ਸ਼ਰਮ ਵਾਲੀ ਦਾ ਬਹੁਤ ਸਾਤ ਚੇਦ੍ਰਵਾਰ ਕੀ ਜੈ ਆ ਦੇਖਿਆ ਜਾਏ ਕਰਨਗੇ ਇੱਥੇ ਦੋ ਹੱਥ ਖੜੇ ਕਰਕੇ ਜਿਹੜੇ ਮਾਤਾ ਨੂੰ ਪਿਆਰ ਕਰਦੇ ਆ ਤੇ ਬਹੁਤ ਉਹ ਵੇਖਣ ਵਾਲਾ ਹੁੰਦਾ ਜੇ ਕਰਾਤਾ ਹੂੰ ਓਕੇ ਆ ਰੋਡ ਤੇ ਉਹ ਜੁੱਤੀ ਵਾਲੀ ਹਾਂ ਜੁੱਤੀ ਵਾਲੀ ਦੁਕਾਨ ਤੰਦਾ ਦੱਸਦਾ ਕਿੱਥੇ ਆਹ ਰੇ ਗਾਂ ਜਾ ਕੇ ਆ ਉਦੋਂ ਤੋਂ ਸਾਰਾ ਮੱਲ ਰੈ ਗੋ ਡਗਾਤਾ ਤੁਹਾਨੂੰ ਜੁੱਤੀ ਵਾਲੀ ਦੁਕਾਨ ਹੀ ਨਹੀਂ ਪਤਾ ਆਹ ਰੇ ਇੱਥੇ ਆ ਇਹ ਆ ਦੁਕਾਨਾਂ ਚ ਇਹਨਾਂ ਦੁਕਾਨਾਂ ਚ ਕਿਹੜੀਆਂ ਚ ਆ ਇੰਨਾ ਵਾਲਾ ਆਹ ਰੇ ਜੁੱਤੀਆਂ ਦੇ ਦੇਹਦ ਨਹੀਂ ਆਹ ਤਾਂ ਪੰਜਾਬੀ ਜੁੱਤੀ ਅਸੀਂ ਤਾਂ ਜਿਹੜੇ ਬਰਨਾਲਾ ਰੋਡ ਤੇ ਤੋਂ ਤੁਹਾਨੂੰ ਤਾਂ ਪਤਾ ਆਈਡੀਆ ਜਲੇਬਾ ਆਹਾ ਬਾਹਲੀਆਂ ਸਵਾਰ ਹੁੰਦਾਂਗੇ ਮੈਂ ਤਾਂ ਬਾਲਾ ਜੀ ਦੀ ਖਾ ਕੇ ਆਉਣੀ ਆ ਪਨੀਰ ਵਾਲੀ ਜਲੇਬੀ ਉਹ ਦੀ ਸਵਾਸ ਸਿੰਦਰੁੱਦ ਨਸੀਦਾ ਕਿਦਾਂ ਲੀ ਉਹ ਜਿਹੜੀ ਮੋਟੀ ਜੀ ਸੀਗੀ ਹਾਂ ਬਈ ਉਹ ਬਕਰੇ ਵੀ ਬਣਾਵਾਂਗੇ ਇੱਕਦਮ ਹਾਂ ਹੋ ਜੋ ਹੋ ਤਿਆਰ ਹੋ ਜੋ ਹੋ ਜੋ ਇਹ ਨਾਂ ਬੰਦ ਕਰੋ ਕਿਉਂ ਬੰਦ ਕਰੋ ਛੇਤੀ ਕਰ ਉੱਤੇ ਜਗਰਾਤੇ ਵਾਲੇ ਜਿਹੜੇ ਭੇਡਾ ਕਰਦੇ ਉਹ ਆਈ ਲਸਕਾਰਦੇ ਹੁੰਦੇ ਆ ਸਾਰਾ ਘਰ ਬਾਰਸ਼ ਨਾਲ ਲੈ ਚੱਲ ਉੱਤੇ ਉਹ ਵੀ ਮੱਥਾ ਟੇਕਣਾ ਬੰਦ ਕਰੋ ਲਾ ਮੱਥਾ ਟੇਕੀ ਦਾ ਹੁੰਦਾ ਵਾ ਤਾਂ ਨੂੰ ਜਿਹੜੇ ਉਹ ਚਰਕੀਆਂ ਘੜਦੇ ਹੁੰਦੇ ਆ ਅਗੀ ਮਮੂਣੀ ਤਾਂ ਪਹੁੰਚ ਗਏ ਮੰਮੀ ਵੀ ਆਈ ਆ ਮੰਮੀ ਵੀ ਆਈ ਆ ਹਾਂ ਹਾਂ ਉਹਦਾ ਗੱਲ ਕਰ ਆਪਾਂ ਲੇਟ ਹੋ ਗਏ ਅਸੀਂ ਨਹੀਂ ਇੱਕ ਗੱਡੀ 'ਚ ਆਉਣੇ ਸਾਰਿਆਂ ਨੇ ਜੀ ਅਸੀਂ ਤਾਂ ਸਾਰੇ ਰੋਜ਼ ਹੀ ਲੇਟ ਹੁੰਦੇ ਹਾਂ ਹਾਂ ਸਾਡਾ ਸ਼ਡਿਊਲ ਨਹੀਂ ਸਹੀ ਗੱਲ ਆ ਅੱਜ ਬੜੀ ਲੇਟ ਹੋ ਗਏ ਓੱਖਾਂ ਬਹੁਤ ਜ਼ੋਰਾਂ ਨਾਲ ਲੱਗੀਆਂ ਹੁਣ ਜਾ ਕੇ ਦੇਖਦੇ ਹਾਂ ਹੁਣ ਵੀ ਲੰਗਰ ਦੇ ਵਿੱਚ ਕੀ ਸ਼ੈਅ ਕਾ ਨੂੰ ਮਿਲੂਗਾ ਨਹੀਂ ਨਹੀਂ ਇਹ ਤਾਂ ਗੁਰਦਵਾਰ ਸਾਹਿਬ ਆ ਇੰਨਾ ਨਹੀਂ ਆਪਾਂ ਇੱਕ ਮਿੰਟ ਕੁਲਚੇ ਵਾਲੇ ਕੋਲੇ ਆ ਜੀ ਕੁਚੇ ਵਾਲੇ ਕੋਲੇ ਆ ਗਏ ਹਾਂ ਬਹੁਤ ਸਵਾਰ ਕੁਲਚੇ ਹੁੰਦੇ ਆ ਸਾਰਿਆਂ ਨੇ ਖਾਧੇ ਹੀ ਹੋਣੇ ਆ ਕਮੈਂਟ ਜਰੂਰ ਕਰਿਓ ਜਿੰਨਾਂ ਜਿੰਨਾਂ ਨੇ ਖਾਧਾ ਦੋ ਰੇੜੀਆਂ ਲੱਗਦੀਆਂ ਕ ਇਧਰ ਲੱਗਦੀ ਹੁੰਦੀ ਅੱਜ ਉਹ ਹੈ ਨਹੀਂਗਾ ਬਾਈ ਬਹੁਤ ਟੇਸਟੀ ਸੀ ਜਰੂਰ ਕਿਉਂਕਿ 9 ਵਜ ਗਏ ਆ ਰੈਕਾਟ ਤਾਂ ਸਭ ਦਾ ਟੈਸਟ ਕਬਸ ਕੇ ਆਨੇ ਬਸ ਆ ਬਸ ਸਟੈਂਡ ਦੇ ਮਗਰ ਆਜੇ ਗਰਾਤਾ ਤਾਂ ਬਸ ਸਟੈਂਡ ਕਿਹੜਾ ਆ ਦੇ ਆ ਬਸ ਸਟੈਂਡ ਨੂੰ ਗੜੀ ਜਾਊਗੀ ਹੁਣ ਆਪਾਂ ਉਧਰ ਚੱਲਦੇ ਆ ਨਾ ਮੈਨੂੰ ਰੈਕਾਟ ਦਾ ਪਤਾ ਨਹੀਂ ਰੈਕਾਟ ਤਾਂ ਹੁਣ ਤੇ ਨੂੰ ਸਾਰਾ ਕੁਝ ਤਾਂ ਘਮਾਟ ਆ ਯਾਰ ਰੈਕਾਟ ਰੈਕਾਟ ਤਾਂ ਇਹ ਗ੍ਰਾਮਾਂ ਦਾ ਤਾਂ ਪਤਾ ਲੱਗ ਗਿਆ ਬਸ ਰਹਾ ਕੁੜਤਾ ਤੈਨੂੰ ਸਭ ਤੋਂ ਵੱਧ ਕਮਾਤਾ ਮੈਂ ਕੀ ਕਮਾਇਆ ਉੱਥੋਂ ਇਦਾਂ ਮੜ ਜੁੰਦੇ ਉੱਥੇ ਤੇ ਬਸਰ ਉਹ ਆਈ ਹੀ ਹੁੰਦਾ ਹੁਣ ਘੁੰਮਣਾ ਹੋਰ ਕੀ ਹੁੰਦਾ ਭਾਈ ਜੀ ਸਬਜ਼ੀ ਕਿੰਨੀ ਵਧੀਆ ਸੀ ਲੈਣੀ ਹੈ ਹੁਣ ਸਬਜ਼ੀ ਕਰਨੀ ਹੈ ਉੱਥੇ ਜਾ ਕੇ ਖਾਣੇ ਆ ਤੇ ਗੰਡਾਸਿਆਂ ਵਾਲਾ ਚੌਕ ਆ ਗਿਆ ਕੰਮਾ ਬਣ ਗਿਆ ਹਾਂ ਗੰਡਾਸਿਆਂ ਵਾਲਾ ਚੌਕ ਕਿਉਂ ਆਉ ਉਹਦੇ ਗੰਡਾਸੇ ਡੰਗੇ ਤੇ ਕਈ ਵਾਰੀ ਜੇ ਇਹਨਾਂ ਦੇ ਲੜਾਈ ਲੜੂਈ ਹੋ ਜੇ ਬਾਲਾ ਜੀ ਵਾਲਿਆਂ ਦੇ ਲਾ ਦੇਣੇ ਇਹਨਾਂ ਨੇ ਭੱਜ ਕੇ ਦੇਖੀ ਅਜੇ ਬਾਲਾ ਜੀ ਇੱਥੇ ਵੀ ਇੱਕ ਉੱਤਰ ਵੇਖ ਆ ਦੇ ਗੰਡਾਸਾ ਗੰਡਾਸੇ ਵਾਲਾ ਚੌਕ ਆ ਗਿਆ ਕੱਲ ਵਾਲਾ ਸਰਪ੍ਰਾਈਜ਼ ਦਾ ਬਾਲਾ ਘੈਂਟ ਆ ਜਿਹੜਾ ਕੱਲੂ ਜਾਣਾ ਜਿਹਨੂੰ ਗਿਫਟ ਦੇ ਕੇ ਆਉਣੇ ਆਪਾਂ ਕੱਲੂ ਮਲਾਵਾਂਗੇ ਬਾਲੇ ਘੈਂਟ ਘੈਂਟ ਬੰਦੇ ਆਉਣੇ ਆ ਕੱਲ ਫੋਨ ਹਾਂਜੀ ਚਲੋ ਲੱਗੋ ਲੈਣ ਚ ਸੀਮੁਰੀ ਯੋਨੀ ਆ ਗਏ ਨੇ ਚੱਕ ਲਿਆ ਚੱਕ ਲਿਓ ਫਟ ਲੈਣ ਬਹੁਤ ਵੱਡੀ ਲੱਗ ਗਈ ਲੈ ਕਰਦੀ ਲੈਣ ਇਹ ਤੇ ਹੈਗੀ ਆ ਇਹ ਤਾਂ ਜਾ ਕੇ ਪਤਾ ਲੱਗੂਗਾ ਹੁਣ ਕੀ ਆ ਸੰਕਟ ਹਮਾਰਾ कि आपको तो बाबा के दर्शन क्योंकि ये भजन से पकड़ने कितने भक्तों की बात बनी है कि हमारा विश्वास है जब बाबा को निहार के उसको बोलोगे ना तो वो जरूर सुनेगा कहाँ तो कहाँ तो कहाँ तो बैठने दे चलेगा, साथ हमारे चलेगा। पीछे क्या है दुनिया वाले कुछ नहीं देंगे बार बार बोल रहे हैं। जिसको देख रहे हैं ना तो कुछ नहीं मिलेगा अगर उसको देख दिया तो बात बन जाएगी साथ हमारे कौन चलेगा ਆਹਹਾ ਤੁਮਰ ਮੂਝੇ ਗੁੰਮਕੀ ਕਰਨਾ ਕੁਛ ਨਹੀਂ ਕਰਦਾ ਰੈਡੀ 1 2 3 ਪੇ ਤੋ ਹੱਥੋਂ ਤੋ ਗੁੰਮਕੀ ਚਲੋ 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 ਨੈਕਸਟ ਟੀਮ ਦਾ ਕਾਉਟਰੀ ਕਿਵੇਂ ਆਓ ਹਾਂਜੀ ਲੈ ਕੇ ਦੂਰੀ ਹੈਰੀ